ਓਏ ਓਏ ਓਏ, ਚੁੱਪ ਕਰ ਜਾਓ। ਉਹ ਪੁਲਿਸ ਦੇ ਗਲ ਪਿਆ। ਖਲੋ ਜਾਓ, ਖਲੋ ਜਾਓ। ਇਹਨੂੰ ਛੱਡ ਦੇ। ਕੋਈ ਨਹੀਂ, ਕੋਈ ਗੱਲ ਨਹੀਂ।
ਮੇਰੀ ਉਮਰ ਵੱਡੀ ਹੈ ਨਾ।
ਤੇਰੀ ਵੱਡੀ ਨਹੀਂ। ਹੱਥ ਜੋੜਨੇ ਪੈਣੇ, ਗਲਤ ਕੰਮ ਕਰੋਗੇ, ਹੱਥ ਜੋੜਨੇ ਪੈਣੇ। ਚੁੱਪ, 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 ਚੁੱਪ।
ਮੇਰੀ ਗੱਲ ਸੁਣੋ।
ਓਏ ਓਏ ਓਏ, ਚੁੱਪ ਕਰ ਜਾਓ। ਉਹ ਪੁਲਿਸ ਦੇ ਗਲ ਪਿਆ। ਓਏ, ਪੁਲਿਸ ਦੇ ਗਲ ਪਿਆ ਨਹੀਂ
ਪ੍ਰਧਾਨ ਜੀ, ਮਾਲਕ ਦੇ ਨਾਮ ਦੀ ਗੱਲ ਕਰੋ।
ਪੁਲਿਸ ਦੇ ਗਲ ਪਿਆ ਨਹੀਂ ਕਰਨਾ। ਸੁਣ ਲੈ।
ਨਿਤਿਨ ਜੀ।
ਬਾਊ, ਉੱਥੇ ਬਹਿ ਜਾਓ। ਦੇਖੋ, ਨਿਕਲ ਜਾਏਗਾ।
ਨਿਤਿਨ ਜੀ, ਮੇਰੀ ਸੁਣੋ ਗੱਲ।
ਖਲੋ ਜਾਓ, ਖਲੋ ਜਾਓ। ਇਹਨੂੰ ਛੱਡ ਦੇ। ਕੋਈ ਨਹੀਂ, ਕੋਈ ਗੱਲ ਨਹੀਂ।
ਉਹਨੂੰ ਨਾ ਕੋਈ ਕਹੋ।
ਇਹਨੂੰ ਛੱਡ ਦੇ, ਇਹਨੂੰ।
ਹਾਰਟ ਦਾ ਮਰੀਜ਼ ਅੱਗੇ ਹੀ ਵਿਚਾਰਾ।
ਕੋਈ ਗੱਲ ਨਹੀਂ। ਆ ਲਿਆਓ ਮੁੰਡੇ, ਆਵਾਜ਼ ਮਾਰੋ।
ਨਿਤਿਨ। ਬੇਨਤੀ ਸੁਣਦੇ ਪਏ ਤੁਸੀਂ ਅਸੀਂ?
ਮੈਂ ਤੁਹਾਡੀ ਬੇਨਤੀ ਤੁਹਾਨੂੰ ਤਾਂ ਮੈਂ ਦੱਸ ਦਿੰਦਾ, ਰੌਲਾ ਪਾਉਣ ਡਿਆ ਵੀ ਨਾ ਵੇਚੋ।
ਅਸੀਂ ਵੇਚਦੇ ਨਹੀਂ ਹੈਗੇ।
ਤੁਸੀਂ ਤਾਂ ਵੇਚਦੇ ਰੱਜ ਕੇ। ਸਪੀਕਰ, ਮੇਰੀ ਗੱਲ ਸੁਣ ਲੈ ਹੁਣ।
ਮੇਰੀ ਉਮਰ ਵੱਡੀ ਦੇਖੋ।
ਮੇਰੇ ਨਾਲ ਆ, ਚੁੱਪ।
ਮੇਰੀ ਉਮਰ ਵੱਡੀ ਹੈ ਨਾ।
ਤੇਰੀ ਵੱਡੀ ਨਹੀਂ। ਹੱਥ ਜੋੜਨੇ ਪੈਣੇ, ਗਲਤ ਕੰਮ ਕਰੋਗੇ, ਹੱਥ ਜੋੜਨੇ ਪੈਣੇ।
ਗਲਤੀ ਕਰ ਲਈ ਹੈ ਨਾ, ਦੇਖੋ।
ਬੀਬੀ, ਐਸਐਸਪੀ ਸਾਹਿਬ ਨੇ ਮੀਡੀਆ ਨਾਲ ਭੇਜਿਆ, ਸਾਰੀਆਂ ਗੱਲਾਂ ਲਾਈਵ ਹੋ ਕੇ। ਕਪਤਾਨ ਸਾਹਿਬ ਦਾ ਹੁਕਮ ਹੈ, ਲੋਕਾਂ ਦੇ ਬੱਚੇ ਮਰਨੇ, ਤੁਸੀਂ ਥੋੜੇ ਥੋੜੇ ਫਾਇਦਿਆਂ ਲਈ ਡਏ ਹੋ। ਦੇਖੋ।
ਭਾਜੀ, ਜੇ ਗਲਤੀ ਹੋ ਗਈ।
ਮਹਾਰਾਜ, ਇਹ ਤੁਸੀਂ ਜਨਤਾ ਕੋਲੋਂ ਮੰਗਿਓ, ਸਾਡੇ ਕੋਲ ਕਾਹਦੀ? ਇਹਨਾਂ ਦੇ ਬੱਚੇ ਸਾਰਿਆਂ ਦੇ ਤੁਰੇ ਫਿਰਦੇ ਆ। ਤੁਹਾਡਾ ਮੈਂ ਕੱਢ ਜਲੂਸ ਦੇਣਾ।
ਉਹ ਲੱਗੇ ਜਿਹੜਾ ਠੀਕ ਨਹੀਂ ਹੈਗਾ, ਤੁਸੀਂ ਉਹਨੂੰ
ਮੈਂ ਵੀ, ਉਹ ਮੈਨੂੰ ਸਵੇਰੇ ਕਹਿ ਗਿਆ ਸੀ, ਮੈਨੂੰ ਸਵੇਰੇ ਕਹਿ ਗਿਆ ਸੀ, ਮੈਂ ਉਹਦੇ ਕੋਲੋਂ
ਬਾਹਰ ਹੋਣਾ ਤਾਂ ਬਾਹਰ ਹੋ ਜਾਓ।
ਨਹੀਂ, ਮੈਂ ਬਾਹਰ ਨਹੀਂ ਹੋਣਾ, ਮੈਂ ਤਾਂ ਦੁਕਾਨ ਤੇ ਹੀ ਆ ਭਰਾ, ਮੈਂ ਤੇ ਇਹੀ
ਉਹਨੂੰ ਕਿੱਦਾਂ ਕੁਝ ਨਿਗਾਹ ਹੋਣਾ, ਪਰ ਜਦੋਂ ਆਪਾਂ ਨਿੱਕੇ ਨਿੱਕੇ ਫਾਇਦਿਆਂ ਲਈ ਆਹ ਜਾਨਵਰ ਮਰਨ ਡਏ ਨੇ, ਲੋਕਾਂ ਦੇ ਬੱਚੇ ਮਰਨ ਡਏ ਨੇ, ਤੇ ਤੁਸੀਂ ਬਾਬਾ ਜੀ, ਮੈਨੂੰ 15 ਦਿਨ ਤੁਹਾਡੇ ਨਿਗਾਹ ਰੱਖਿਆ, 15 ਦਿਨ, ਔਰ ਤੁਸੀਂ ਰੱਜ ਕੇ ਚਾਈਨਾ ਡੋਰ ਵੇਚਣ ਡਏ ਹੋ 15 ਦਿਨ।
ਅਸੀਂ ਆਪ ਹੀ ਸਕਦੇ ਭਾਜੀ, ਅਸੀਂ ਨਹੀਂ ਵੇਚਣ ਦੇ ਆ ਜੀ। ਭਾਜੀ, ਮੈਂ ਤਾਂ ਅੰਦਰ ਕੋਲਾ ਨਹੀਂ ਵੇਚੀ।
ਮੈਂ ਤੁਹਾਡੀ ਮੈਂ ਤੇਰਾ ਸਭ
ਤੁਸੀਂ ਆਪਣੇ ਬੰਦੇ ਇਹ ਤੋਂ ਫੜ ਕੇ ਲਿਆਂਦੇ ਜੇ ਹੁਣ। ਮੈਂ ਫੜ ਕੇ ਨਹੀਂ, ਇਹਦੇ ਨਾਲ ਹੋਣੀ। ਉਹ ਵੀ ਮੰਨ ਲਈ ਜੇ।